ਗੱਡੀ ਆ, ਹੈਗੀ ਹੈਗੀ ਆ, ਬਹਿਣਾ ਹੀ ਬਹਿਣਾ।
ਹੈਗੀ ਹੈਗੀ, ਗੱਡੀ ਹੈ, ਗੱਡੀ ਹੈ, ਗੱਡੀ ਹੈ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਦੋ ਮਹੀਨਿਆਂ ਬਾਅਦ YouTube ਉੱਤੇ ਪ੍ਰੀਤ ਆਕਾਸ਼ ਦੀ ਫੇਰ ਵਾਪਸੀ ਹੋ ਚੁੱਕੀ ਹੈ ਤੇ ਇਹਨਾਂ ਨੇ ਆਉਂਦੇ ਹੀ ਆਪਣੇ ਪੁਰਾਣੇ ਕੰਟੈਂਟ ਦਿਖਾਉਣੇ ਫੇਰ ਸ਼ੁਰੂ ਕਰ ਦਿੱਤੇ ਨੇ। ਤਾਂ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back YouTube channel Preetakash vlog.
ਹਾਂਜੀ ਹਾਂਜੀ। ਲਓ ਵੀ ਮਿੱਤਰੋ, ਅੱਜ ਦੇ ਦਿਨ ਦੀ ਰਾਤ ਦੇ ਵਲੌਗ ਦੀ ਕਰਤੀ ਆਪਾਂ ਸ਼ੁਰੂਆਤ ਤੇ ਬਾਕੀ ਦੇਖਦੇ ਹਾਂ ਕੀ ਕਰਦੇ ਹਾਂ।
ਵਾਹ, ਕੀਤੀ ਸ਼ੁਰੂਆਤ ਗਿਆਰਾਂ ਵਜੇ।
ਤੁਸੀਂ ਦੋ ਮਹੀਨਿਆਂ ਬਾਅਦ ਵਾਪਿਸ ਤਾਂ ਆ ਗਏ ਹੋ, ਪਰ ਵਾਪਿਸ ਆ ਕੇ ਆਪਣੇ ਬੇਬੀ ਦੇ ਬਾਰੇ ਇੱਕ ਵਾਰ ਵੀ ਗੱਲ ਨਹੀਂ ਕੀਤੀ। ਚਲੋ ਮੰਨਿਆ ਵੀ ਮੂਵ ਔਨ ਹੋਣਾ ਚਾਹੀਦਾ ਹੈ, ਪਰ ਇੰਨਾ ਵੀ ਨਹੀਂ ਕਿ ਤੁਸੀਂ ਆਪਣੇ ਬੇਬੀ ਨੂੰ ਜਮਾਂ ਹੀ ਭੁੱਲ ਜਾਓ।
ਗਿਆਰਾਂ ਵਜੇ, ਗਿਆਰਾਂ ਵੱਜ ਗਏ ਆ ਬਈ
ਗਿਆਰਾਂ ਵੱਜ ਗਏ ਬਈ, ਰੋਟੀ ਪਾਣੀ ਖਾਣ ਲੱਗੇ ਸੀ।
ਤੇ ਰੋਟੀ ਪਾਣੀ ਦਾ ਟਾਈਮ ਹੋ ਚੁੱਕਿਆ ਵਾ ਤੇ ਕਹਿੰਦੇ ਰੋਟੀ ਪਾਣੀ ਖਾ ਕੇ ਚੱਲੇ ਆ ਯਾਰ ਹੁਣੀ ਸ਼ਾਪਿੰਗਾਂ ਤੇ।
ਯਾ ਸ਼ਾਪਿੰਗ ਕਰਨੇ ਜਾ ਰਹੇ ਹਾਂ।
ਵਿਆਹ ਲੱਗ ਕੇ ਆਈ ਜਾਂਦਾ, ਕਹਿੰਦੇ ਸ਼ਾਪਿੰਗਾਂ ਕਰ ਲਈਏ। ਗਿਆਰਾਂ ਤਰੀਕ ਹੋ ਗਈ ਅੱਜ ਤੇ ਉੱਨੀ ਦਾ ਵਿਆਹ ਨਾ,
ਯਾ
ਵਲੋਗ ਬਣਾਉਣਾ, ਨਵੀਂ ਨਵੀਂ ਰੈਸਪੀ ਬਣਾਉਣੀਆਂ ਅਤੇ ਗੱਡੀ ਨੂੰ ਦਿਖਾਉਣਾ, ਸ਼ੋਪਿੰਗ ਕਰਨੀ, ਇਹ ਸਾਰਾ ਕੁਛ ਤਾਂ ਭੁੱਲਦੇ ਨਹੀਂ ਤੁਸੀਂ। ਅਤੇ ਤੁਸੀਂ ਆਪਦੇ ਬੇਬੀ ਨੂੰ ਇੰਨੀ ਛੇਤੀ ਭੁੱਲ ਵੀ ਗਏ। ਤੁਹਾਡੀ ਆਡੀਅੰਸ ਤੁਹਾਨੂੰ ਵਾਰ-ਵਾਰ ਪੁੱਛੀ ਜਾਂਦੀ ਹੈ ਵੀ ਤੁਹਾਡੇ ਬੇਬੀ ਨੂੰ ਕੀ ਹੋਇਆ ਸੀਗਾ, ਉਹ ਤਾਂ ਤੁਸੀਂ ਜਵਾਬ ਨਹੀਂ ਦੇ ਰਹੇ ਵੀ ਕੀ ਹੋਇਆ ਸੀਗਾ, ਕੀ ਗੱਲ ਸੀਗੀ, ਅਤੇ ਤੁਹਾਨੂੰ ਇਹ ਸਾਰਾ ਕੁਛ ਬੜੀ ਜਲਦੀ ਯਾਦ ਆ ਜਾਂਦਾ।
ਤੇ ਸੋਲਾਂ ਸਤਾਰਾਂ ਅਠਾਰਾਂ
ਅਸੀਂ ਜਾਣਾ ਤਿੰਨ ਦਿਨ ਪਹਿਲਾਂ,
ਜਾਣਾ ਹੀ ਪੈਣਾ।
ਜਾਣਾ ਹੀ ਪੈਣਾ।
ਲਓ ਵੀ ਮਿੱਤਰੋ, ਦੇਖਦੇ ਆ ਗੱਡੀ ਤੇ ਜਾਂਦੇ ਆ, ਬੱਸ ਤੇ ਜਾਂਦੇ ਆ, ਕੋਈ ਪਤਾ ਨਹੀਂ ਹਲੇ।
ਵੈਸੇ ਵੈਸੇ ਬੱਸ ਤੇ ਜਾਣਾ ਪਸੰਦ ਕਰਾਂਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ।
ਇਹ ਤਾਂ ਪਹਿਲੀ ਵਾਰ ਸੁਣਿਆ ਮੈਂ ਵੀ ਜਦੋਂ ਗਰਮੀਆਂ ਹੋ ਜਾਂਦੀਆਂ ਤਾਂ ਆਪਾਂ ਨੂੰ ਬੱਸ 'ਤੇ ਜਾਣਾ ਚਾਹੀਦਾ। ਕੀ ਗੱਲ, ਤੁਹਾਡੀ ਗੱਡੀ ਵਿੱਚ ਏ ਸੀ ਹੈ ਨਹੀਂ ਜਾਂ ਫਿਰ ਵਿੰਡੋਜ਼ ਹੈ ਨਹੀਂ?
ਸਗੋਂ ਏਸੀ ਚਲਾਵਾਂਗੇ ਪਾਗਲ।
ਏਸੀ ਜਾਂ ਮੈਨੂੰ ਮੈਨੂੰ ਹੁਣ ਪਤਾ ਨਹੀਂ ਕਿਉਂ ਮੈਂ ਕਿਤੇ ਜਾਣਾ ਹੋਵੇ ਨਾ, ਮੈਨੂੰ ਬੱਸ ਵਧੀਆ ਲੱਗਦੀ ਜਾਂ ਕਿ ਹੋਰ ਚੀਜ਼ ਤੇ, ਜਾਂ ਮੈਂ ਸੋਚਣ ਦੀ ਬੁਲਟ ਤੇ ਜਾਈਏ, ਪਰ ਕੱਪੜੇ ਹੋਣੇ ਨਾ, ਕੱਪੜੇ ਸਮਾਨ ਬਹੁਤ ਜ਼ਿਆਦਾ।
ਬੁਲਟ ਤੇ ਫਿਰ ਕੱਪੜੇ ਧੋਣੇ ਆ, ਮੰਮੀ ਆ, ਸਾਰਾ ਜਾਣੇ ਗੱਡੀ ਵਧੀਆ ਚੱਲ ਜਾਣਾ ਆਪਾਂ। ਬਾਕੀ ਮੌਕੇ ਤੇ ਪਤਾ ਲੱਗੂਗਾ, ਪਹਿਲਾਂ ਕੁਝ ਨਹੀਂ ਕਹਿ ਸਕਦੇ ਹਨਾ ਵੀ।
ਮੈਂ ਤਾਂ ਇੱਦਾਂ ਕਰੂੰਗੀ, ਇਹਨਾਂ ਨੂੰ ਗੱਡੀ ਤੇ ਭੇਜ ਦੇਣਾ, ਸਮਾਨ ਸਮੂਨ ਫੜਾ ਕੇ ਮੈਂ ਬੱਸ 'ਚ ਆਊਂਗੀ।
ਤੇਰੀ ਤਾਂ ਉਹ ਗੱਲ ਆ ਵੀ ਮੈਂ ਰੋਟੀ ਘਰ ਦੀ ਖਾਣੀ ਹੈ ਅਤੇ ਜਿਹੜੀ ਦਾਲ ਆ ਉਹ ਹੋਟਲ ਤੋਂ ਮੰਗਵਾ ਕੇ ਖਾਣੀ ਹੈ।
ਹੁਣ ਇਹ ਜਦੋਂ ਆਪਦੇ ਆਪ ਨੂੰ ਹੀ ਜ਼ਰੂਰੀ ਨਹੀਂ ਸਮਝਦੀ, ਆਪਦੇ ਨਾਲੋਂ ਜ਼ਿਆਦਾ ਕੀਮਤੀ ਹੈ ਜਿਹੜਾ ਆਪਦੇ ਸਮਾਨ ਨੂੰ ਸਮਝਦੀ ਹੈ, ਅਤੇ ਫਿਰ ਜਿਹੜੀ ਇਹਨਾਂ ਦੀ ਆਡੀਅੰਸ ਆ ਉਹ ਇਹਨੂੰ ਕੀ ਲਈ ਬੈਠੀ ਹੈ? ਉਹਨਾਂ ਨੇ ਤਾਂ ਫਿਰ ਬੇਇੱਜ਼ਤੀ ਕਰਨੀ ਹੈ ਇਹਦੀ।
बात तो सही है। <laughs>
ਤੇ ਲਓ ਵੀ ਮਿੱਤਰੋ, ਗਰਮੀ ਇੰਨੀ ਕੀ ਹੋ ਗਈ ਹੈ ਨਾ, ਮੈਂ ਜੈਕਟ ਪਾ ਕੇ ਬੈਠਾ।
ਬਹੁਤ ਜ਼ਿਆਦਾ
ਕਿਉਂ? ਕਿਉਂਕਿ ਮੈਨੂੰ ਠੰਡ ਲੱਗ ਰਹੀ ਹੈ, ਮੈਂ ਬੁਖਾਰ ਜਿਹਾ ਥੋੜ੍ਹਾ ਜਿਹਾ।
ਬੁਖਾਰ ਹੈ ਇਹਨਾਂ ਨੂੰ ਤੇ ਮੇਰੇ ਵਰਗੀ ਭਲਵਾਨ।
ਹਾਂਜੀ, ਇਹ ਭਲਵਾਨ ਬੰਦਾ ਸਾਡਾ।
ਪਹਿਲਵਾਨ ਦਾ ਤਾਂ ਪਤਾ ਨਹੀਂ ਗਾ, ਪਰ ਤੂੰ ਭਈਆ ਰਾਣੀ ਪੂਰੀ ਲੱਗਦੀ ਪਈ ਹੈ।
ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਲਈ ਵਧੀਆ ਵਧੀਆ ਵਲੌਗ ਲਿਆਈਏ, ਬਟ ਹਲੇ ਨਹੀਂ ਲਿਆਏ ਜਾ ਰਹੇ।
ਲਓ ਵੀ ਬਾਕੀ ਕੋਈ ਨਹੀਂ, ਹਲੇ ਘਰੋਂ ਬਾਹਰ ਨਹੀਂ ਜਾ ਰਹੇ ਕਿਤੇ ਵੀ, ਘਰੇ ਹੀ ਹਲੇ, ਕੋਈ ਨਹੀਂ।
ਹਾਂਜੀ, ਤੇ ਅੱਜ ਜ਼ਰੂਰ ਵਲੌਗ ਆਊਗਾ ਕਿਉਂਕਿ ਸ਼ਾਪਿੰਗ ਕਰਨ ਜਾਣੀ ਆ
ਹੂੰ
ਹੁਣ ਤਾਂ ਵਲੋਗ ਆਉਣਗੇ ਹੀ, ਹੁਣ ਤੁਹਾਨੂੰ ਕੰਟੈਂਟ ਜੋ ਮਿਲ ਗਿਆ। ਅੱਜ ਸ਼ਾਪਿੰਗ ਕਰਨ ਜਾਣਾ, ਹੁਣ ਤੁਸੀਂ ਵਿਆਹ ਕਰਕੇ ਸ਼ਾਪਿੰਗ ਕਰਦੇ ਰਹੋਗੇ, ਅਤੇ ਪਹਿਲਾਂ ਤੁਹਾਡੇ ਕੋਲ ਕੋਈ ਕੰਟੈਂਟ ਹੈ ਨਹੀਂ ਸੀਗਾ ਵੀਡੀਓ ਬਣਾਉਣ ਨੂੰ।
ਅੱਜ ਸ਼ਾਪਿੰਗ ਕਰਾਂਗੇ ਥੋੜ੍ਹੀ ਬਹੁਤੀ, ਹਲੇ ਉਹਨੇ ਦਿਨਾਂ ਤੱਕ ਹਲੇ ਹੋਣੀ ਆ ਮਸਾਂ ਸ਼ਾਪਿੰਗ, ਕਿਉਂਕਿ ਲੀੜਾ ਕੱਪੜਾ ਕੋਈ ਵੀ ਨਹੀਂ ਹੈਗਾ, ਲਿਆਉਣੇ ਪੈਣੇ ਆ।
ਥੋੜੀ ਬਹੁਤੀ। ਤੇ
ਕਿਉਂ, ਤੁਹਾਡੀ ਅਲਮਾਰੀ ਵਿੱਚ ਕੱਪੜੇ ਹੀ ਚੋਰੀ ਹੋ ਗਏ? ਪਰ ਨਹੀਂ, ਇਹ ਵੀ ਦੱਸਣਾ ਜ਼ਰੂਰੀ ਸੀ ਕਿਉਂਕਿ ਇਹਨਾਂ ਨੇ ਪ੍ਰਮੋਸ਼ਨਸ ਕਰਨੀਆਂ ਹੁੰਦੀਆਂ ਅਤੇ ਪ੍ਰਮੋਸ਼ਨਸ ਦੇ ਬਦਲੇ ਇਹਨਾਂ ਨੇ ਕੱਪੜੇ ਮੰਗਵਾਉਣੇ ਹੁੰਦੇ ਆ, ਤਾਂ ਇਹ ਦੱਸਣਾ ਵੀ ਜ਼ਰੂਰੀ ਸੀ ਵੀ ਜੇ ਪ੍ਰਮੋਸ਼ਨ ਕਰਵਾਉਣੀ ਹੈ ਤਾਂ ਕੱਪੜੇ ਵੀ ਭੇਜੋ ਨਾਲ।
ਅੱਖਾਂ ਵੱਧ
ਤੇ ਫਾਸਟ ਫੂਡ, ਗਰਮੀਆਂ ਆ ਗਈਆਂ, ਚੱਕਾ ਰੋੜੇ।
ਬਸ ਜ਼ਿਆਦਾਤਰ ਆਪਾਂ ਹੁਣ ਜ਼ਿਆਦਾਤਰ ਰੱਖਣਾ ਹੈ ਕਿ ਹੈਲਦੀ ਚੀਜ਼ਾਂ ਬਣਾਇਆ ਕਰਨੀਆਂ,
ਹਾਂ,
ਤਲੀ ਚੀਜ਼ ਨੂੰ ਅਵੋਇਡ ਕਰਕੇ, ਮੈਂ ਕਿ ਹੈਲਦੀ ਚੀਜ਼ਾਂ ਦੇਖਾਂਗੇ, ਟਰਾਈ ਕਰਾਂਗੇ ਪੂਰੀ।
ਇਹ ਕੀ ਬੋਲੀ ਜਾਂਦੀ ਹੈ? ਇਹਨੂੰ ਪਤਾ ਤਾਂ ਆਪ ਨੂੰ ਨਹੀਂ ਲੱਗਦਾ ਵੀ ਮੈਂ ਕੀ ਬੋਲਣਾ ਕੀ ਨਹੀਂ। ਦਿਮਾਗ ਪਤਾ ਨਹੀਂ ਇੱਥੇ ਕਮਰੇ 'ਚ ਬੰਦ ਕਰਕੇ ਆ ਜਾਂਦੀ ਇਹ। ਅਤੇ ਨਾਲੇ ਭਰਾਵਾ, ਅਵਾਰਡ ਨਹੀਂ ਹੁੰਦਾ ਗਾ, ਅਵੋਇਡ ਹੁੰਦਾ। ਪਹਿਲਾਂ ਬੋਲਣਾ ਸਿੱਖ ਲੈ। ਜੇ ਨਹੀਂ ਬੋਲਣੀ ਆਉਂਦੀ ਅੰਗਰੇਜ਼ੀ ਤਾਂ ਉਹ ਬੁੱਕ ਲੈ ਲਓ ਜਿਹੜੀ ਇੱਕੀਆਂ ਦਿਨਾਂ ਵਿੱਚ ਅੰਗਰੇਜ਼ੀ ਸਿਖਾ ਦਿੰਦੀ ਹੈ। ਨਾਲੇ ਆਪ ਸਿੱਖ ਲਓਗੇ, ਨਾਲੇ ਤੁਹਾਡੀ ਜਿਹੜੀ ਸੋ ਕਾਲਡ ਆਡੀਅੰਸ ਆ ਉਹਨਾਂ ਨੂੰ ਵੀ ਸਿਖਾ ਦੋਗੇ ਤੁਸੀਂ।
हैं। आ, प्यारी समझ गई। <laughs>
ਚਲੋ ਵੀ ਮਿੱਤਰੋ, ਖੰਘ ਨਹੀਂ ਹਟਣ ਦੀ।
ਗੱਡੀ 'ਚ ਤੇਲ ਕੱਢ ਕੇ ਪੀ ਲੈ, ਫਿਰ ਕਦੇ ਨਹੀਂ ਤੈਨੂੰ ਖੰਘ ਲੱਗਦੀ।
ਤੇ ਦੂਜੀ ਗੱਲ, ਇੱਕ ਕਮੈਂਟ ਆਇਆ ਬੜਾ ਵਧੀਆ, ਕਹਿੰਦੇ ਸਾਰਾ ਵਲੌਗ ਗੱਡੀ 'ਚ ਹੀ ਹੁੰਦਾ। ਕੀ ਕਰੀਏ ਗੱਡੀ ਹੁਣ ਕੀ ਕਰੀਏ, ਗੱਡੀ 'ਚ ਹੀ ਰਵਾਂਗੇ।
ਗੱਡੀ ਆ, ਹੈਗੀ ਹੈਗੀ ਆ, ਬਹਿਣਾ ਹੀ ਬਹਿਣਾ।
ਹੈਗੀ ਹੈਗੀ ਗੱਡੀ ਹੈ, ਗੱਡੀ ਹੈ, ਗੱਡੀ ਹੈ, ਗੱਡੀ ਹੈ, ਗੱਡੀ ਹੈ, ਗੱਡੀ ਹੈ, ਗੱਡੀ ਹੈ।
ਵਲੌਗ।
ਵਲੋਗ ਛੱਡੋ ਤੁਸੀਂ, ਮੈਂ ਤਾਂ ਕਹਿੰਦੀ ਹਾਂ ਤੁਸੀਂ ਸੌਂ ਵੀ ਗੱਡੀ 'ਚ ਜਾਇਆ ਕਰੋ। ਜਿਹੜਾ ਰੋਟੀ ਪਾਣੀ ਬਣਾਉਂਦੇ ਆ ਉਹ ਵੀ ਗੱਡੀ 'ਚ ਹੀ ਬਣਾ ਲਿਆ ਕਰੋ, ਐਵੇਂ ਘਰੇ ਖਲਾਰਾ ਪਾਉਂਦੇ ਆ। ਗੱਡੀ 'ਚ ਛੇਤੀ ਸਮਾਨ ਚੱਕਿਆ ਤਾਂ ਜਾਇਆ ਕਰੂ, ਸਫਾਈ ਛੇਤੀ ਹੋ ਜਾਇਆ ਕਰੂਗੀ। ਘਰੇ ਤਾਂ ਤੁਹਾਨੂੰ ਕੰਮ ਕਰਨਾ ਪੈਂਦਾ ਨਾ, ਫਿਰ ਔਖਾ ਲੱਗਦਾ। ਇੱਥੇ ਨਾ ਝਾੜ ਚੜ੍ਹਈਆ ਵੀ ਨਹੀਂ ਕਰਨਾ ਪਿਆ ਕਰੂ। ਨਾਲੇ ਤੈਨੂੰ ਕੰਮ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ ਨਾ, ਵੀ ਸਾਫ਼ ਸਫਾਈ ਵੀ ਨਹੀਂ ਰੱਖਣੀ ਆਉਂਦੀ ਗੀ ਤੈਨੂੰ, ਤਾਂ ਇੱਥੇ ਕੰਮ ਤੇਰਾ ਸੌਖਾ ਹੋ ਜਾਊਗਾ, ਛੇਤੀ ਹੋ ਜਾਇਆ ਕਰੂਗਾ।
ਇਸ ਆਪਾਂ ਤਿਆਰ ਤਿਆਰ ਹੋ ਗਏ ਆ, ਰੋਟੀ ਪਾਣੀ ਖਾ ਲਿਆ ਵਾ ਤੇ ਤੁਹਾਨੂੰ ਜਿੱਦਾਂ ਦੱਸਿਆ ਸੀ ਆਪਾਂ ਜਾਣਾ ਸ਼ਾਪਿੰਗ ਕਰਨ ਤੇ ਆਪਾਂ ਚੱਲੇ ਆ ਤੇ ਪਿੱਛੇ ਮੰਮੀ ਬੈਠੀ ਆ।
ਕਰਦੇ ਬਾਏ ਬਾਏ ਕਰਦੇ, ਬਾਏ ਕਰਦੇ।
ਜੱਟ ਸਾਹਿਬ ਮੁੱਛਾਂ ਸਵਾਰਦੇ ਹੋਏ ਸਵਾਗਤ ਕਰਦੇ ਤੁਹਾਡਾ।
ਆਪਣੇ ਬੇਬੀ ਨੂੰ ਬਿਲਕੁਲ ਭੁੱਲ ਕੇ ਕੋਈ ਬਾਹਲਾ ਬਹਾਦਰੀ ਵਾਲਾ ਕੰਮ ਕੀਤਾ ਜੋ ਮੁੱਛਾਂ ਨੂੰ ਵੱਟ ਦੇਈ ਜਾਂਦਾ।
ਹੁਣ ਪਹੁੰਚ ਕੇ ਮਿਲਦੇ ਆ ਤੁਹਾਨੂੰ
ਮਿਲਦੇ ਆ ਜਾ ਕੇ ਪੱਪੂ ਸ਼ਾਹ ਕਲੈਕਸ਼ਨ ਕਲਾਥ ਹਾਊਸ ਤੇ।
Class house.
ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਇਹ ਜਿਹੜਾ ਸਾਰਾ ਵਲੌਗ ਆ, ਇਹ ਜਿਹੜਾ ਪ੍ਰਮੋਸ਼ਨ ਲਈ ਆ, ਤੇ ਪ੍ਰਮੋਸ਼ਨ ਉਹਨਾਂ ਨੇ ਕਰਤੀ, ਦੁਕਾਨ ਦਾ ਨਾਮ ਲੈਤਾ ਵਿੱਚ।
ਹੋ ਗਈ ਕਲੋਲ ਤੇ
ਪ੍ਰੀਤ, ਤੇਰਾ ਕੁਛ ਨਹੀਂ ਹਾਲ, ਤੂੰ ਬਲੌਗ ਬਣਾ। ਅੱਜ ਦਾ ਪੈ ਗਿਆ
ਤੇ ਸਾਡਾ ਨਾ ਫੋਨ ਬੰਦ ਹੋ ਗਿਆ ਸੀ।
ਇਹ ਵੇਲਾ ਐਡੀ ਇਹਨੇ ਨਾ ਮਰ ਗਈ ਬਲੌਗ ਜਿੰਨਾ ਵੀ ਪਿੱਛੇ ਸ਼ੂਟ ਕੀਤਾ, ਕੈਮਰਾ ਔਨ ਨਹੀਂ ਕੀਤਾ, ਸਾਰਾ ਉਦਾਂ ਹੀ।
ਢੀਠ।
ਹੁਣ ਤੈਨੂੰ ਕੀ ਦਵਾਂ, ਅਵਾਰਡ ਦਵਾਂ ਇਹਦੇ ਵਾਸਤੇ?
ਅਵਾਰਡ
ਇਸ ਕੰਮ ਲਈ ਅਵਾਰਡ ਆ ਜਿਹੜਾ ਉਹ ਛੋਟਾ ਪੈ ਜਾਊਗਾ, ਇਹਨੂੰ ਤਾਂ ਇੱਕੀ ਤੋਪਾਂ ਦੀ ਸਲਾਮੀ ਦੇਣੀ ਚਾਹੀਦੀ ਆ।
ਕਿਉਂ ਗੁਰਬਾਜ ਓਏ, ਕੀ ਕਰੇ ਬੰਦਾ ਯਾਰ, ਸਾਰੀ ਸ਼ਾਪਿੰਗ ਕਰਕੇ ਘਰੇ ਆ ਗਏ ਨੇ, ਇਹਨੇ ਕੈਮਰਾ ਔਨ।
ਉਹ ਨਹੀਂ ਹਾਲੇ ਦਾ
ਸ਼ਾਬਾਸ਼, ਵੈਰੀ ਗੁੱਡ।
ਬਣਿਆ, ਇੱਥੇ ਹੀ ਬੰਦ ਹੋਇਆ ਵਾ, ਹੁਣ ਬੰਦ ਹੋਇਆ ਵਾ।
ਨਹੀਂ ਬਣਿਆ ਯਾਰ, ਨਹੀਂ ਯਾਰ।
ਉਹ ਦੇਖੋ ਬਣਿਆ ਵਾ।
ਚਲ ਕੋਈ ਨਹੀਂ, ਦੇਖ ਲਾਂਗੇ ਜਿੰਨਾ ਕੀ ਬਣਿਆ। ਖੁਸ਼ ਕਾਹਦਾ, ਇਹ ਬਲੌਗ ਬਣਾਉਣ ਲੱਗ ਪਈ, ਕੈਮਰਾ ਔਨ ਨਹੀਂ ਕੀਤਾ।
ਜਿਹੜਾ ਮੇਨ ਵਲੌਗ ਇਹਨਾਂ ਨੇ ਸ਼ੂਟ ਕਰਨਾ ਸੀਗਾ ਸ਼ਾਪਿੰਗ ਦਾ, ਉਹ ਤਾਂ ਇਹਨਾਂ ਨੇ ਕੀਤਾ ਨਹੀਂ ਗਾ, ਤੇ ਉਹਦੇ ਕਰਕੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪੈ ਗਿਆ। ਇਹ ਘਾਟਾ ਤਾਂ ਕਦੇ ਇਹਨਾਂ ਦਾ ਪੂਰਾ ਹੋਣਾ ਹੀ ਨਹੀਂ।
ਬਾ ਏਦਾਂ ਫੋਨ ਚੱਕ ਕੇ।
ਉਹ ਪਨੀਦਾ ਬੰਦ ਕਰ ਦੀ। ਬਾਈ ਬਾਈ।
ਹੁਣ ਜਦੋਂ ਆਪਦੀ ਬੇਇੱਜ਼ਤੀ ਹੋਣ ਲੱਗ ਗਈ, ਉਦੋਂ ਵਲੌਗ ਬੰਦ ਕਰਨ ਨੂੰ ਕਹਿ ਤਾ।
ਚਲੋ ਵੀ
ਬਈ ਆਪਾਂ ਸੂਟ ਸਾਟ ਲੈ ਆਂਦਾ ਤੇ ਮਜ਼ਾਕ ਬਹੁਤ ਹੋ ਗਿਆ
ਸੂਟ ਲੈਣ ਦਾ, ਸੂਟ ਦਿਖਾਉਨੇ ਆ ਤੁਹਾਨੂੰ।
ਤੇ ਮੈਂ ਲਹਿੰਗਾ ਵੇਖ ਕੇ ਆਈ ਗਾਇਸ, ਬਹੁਤ ਸੋਹਣਾ ਸੀਗਾ ਤੇ ਬਟ ਨਾ ਪ੍ਰਾਈਸ ਪੁੱਛ ਕੇ ਆ ਗਈ ਆ।
ਉਹਨੇ ਪ੍ਰਾਈਸ ਦੱਸਿਆ, ਮੈਂ ਚੱਲ ਆ ਜਾ ਤੇ ਚੱਲੀਏ, ਛੱਡ ਪਰੇ।
ਨਹੀਂ ਨਹੀਂ, ਮੈਂ ਅੱਜ ਨਹੀਂ ਲਿਆਣਾ ਸੀ ਗਾਇਸ, ਬਟ ਮੈਂ ਲਿਆਉਂਗੀ ਜ਼ਰੂਰ। ਨਹੀਂ ਲਿਆਣਾ, ਮਜ਼ਾਕ ਕਰ ਰਹੇ। ਲਹਿੰਗਾ ਬਣਾ ਓਏ ਆਪਾਂ।
ਜੇ ਤੂੰ ਪਾ ਵੀ ਲਿਆ, ਤੇਰੇ ਕਿਹੜਾ ਜਚਣਾ।
ਪਾ ਸਕਦੇ ਆ ਯਾਰ, ਏਡੀ ਗੱਲ ਵੀ ਨਹੀਂ, ਪਰ ਆਪਾਂ ਲਿਆਉਣਾ ਨਹੀਂ ਇਹਦੇ। ਸੂਟ ਹੀ ਲੈਂਦਾ ਇੰਨਾ ਵਧੀਆ, ਉਹ ਪਾ।
ਚਲੋ ਮਿੱਤਰੋ, ਮਿਲਦੇ ਆ ਅੱਗੇ, ਦੇਖਦੇ ਆ ਕੀ ਕਰਨਾ, ਬੜਾ ਦਿਨ ਪਿਆ ਲੈ।
ਸਿਰੇ ਦਾ ਵਿਹਲਾ ਨਿਕੰਮਾ ਬੰਦਾ ਤੂੰ, ਤਾਂ ਹੀ ਤਾਂ ਤੈਨੂੰ ਲੱਗਦਾ ਪਿਆ ਵੀ ਦਿਨ ਹਜੇ ਬਹੁਤ ਵੱਡਾ ਪਿਆ।
ਮਤਲਬ ਕਹਿੰਦੇ ਮੁੰਡਾ ਆਪਣਾ ਬੁਲਟ ਧੋਣ ਡਿਆ। ਵਾਹ ਵਾਹ, ਕਿੱਥੇ ਚੱਲੇ?
ਧੋ ਲਈਏ ਮੈਂ ਕਿਹਾ, ਘੱਟਾ ਘੁੱਟਾ ਨਹੀਂ ਜਾਣਾ ਤੇ ਕਿਤੇ ਨਹੀਂ।
ਬਸ।
ਕੀ ਪਤਾ ਲੁਧਿਆਣੇ ਨਹੀਂ ਜਾਣਾ ਮੈਨੂੰ। ਧੋ ਲਈਏ।
ਆ ਸਾਡੀ ਸੁੰਦਰ ਹੈ, ਇਹ ਸਾਡੀ ਰਾਣੀ ਆ, ਰਾਣੀ।
ਅੱਧਾ ਵਲੌਗ ਤਾਂ ਤੇਰਾ ਬੁਲਟ ਧੋਣ 'ਚ ਹੀ ਨਿਕਲ ਗਿਆ।
ਲਓ ਵੀ ਮਿੱਤਰੋ, ਸਾਡਾ ਕੋਠਾ ਵੀ ਦੇਖ ਲਓ ਤੁਸੀਂ।
ਨਹੀਂ, ਉਹਨਾਂ ਨੇ ਤਾਂ ਦੇਖਿਆ ਨਹੀਂ।
ਤੇ ਤੂੰ ਚਿਪਸ ਖਾਣ ਡਈ ਹੈ ਤੇ ਨਾਲ ਠੰਡੇ ਦਾ ਗਲਾਸ, ਸ਼ਾਬਾਸ਼।
ਗ੍ਰੀਨ ਯਾ ਸਪਰਾਈਟ ਸਪਰਾਈਟ।
ਤੇ ਨਾਲ ਚਾਕਲੇਟਾਂ ਵੀ ਆ, ਵਾਓ। ਸਾ ਚਾਕਲੇਟ ਤਾਂ ਮੈਂ ਰੱਖੀ ਇੱਥੇ ਖਾਣ ਨੂੰ।
ਤੁਸੀਂ ਕਹਦੇ ਮੈਂ ਸਾਰੇ ਖਾ ਗਈ।
ਦੂਜਿਆਂ ਨੂੰ ਸਲਾਹਾਂ ਦਿੰਦੇ ਵੀ ਹੈਲਥੀ ਡਾਈਟ ਖਾਣੀ ਚਾਹੀਦੀ ਆਪਾਂ ਨੂੰ, ਤੇ ਆਪ ਵੇਖ ਲਓ। ਇਹਨਾਂ ਦੀ ਤਾਂ ਉਹ ਗੱਲ ਆ ਵੀ ਡਾਈਟ ਪਲਾਨ ਜਿਹੜਾ ਲਿਖਵਾ ਵੀ ਲੈਣਾ ਡਾਕਟਰ ਤੋਂ ਤੇ ਫੋਲੋ ਵੀ ਨਹੀਂ ਕਰਨਾ ਉਹਨੂੰ।
ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ ਟੈਨਸ਼ਨ।
ਸੁੱਕੀ ਪੀ ਜਾਂਦੇ ਆ।
ਤੂੰ ਜਾ ਕੇ ਵਿੱਚ ਪਾਣੀ ਪਾ ਦਿਆ ਕਰ।
ਸ਼ਕਲ ਕਿੰਨੀ ਕਾਲੀ ਜਿਹੀ ਹੁੰਦੀ ਹੈ।
ਜਦੋਂ ਹੈ ਹੀ ਕਾਲੀ ਤੇ ਕਾਲੀ ਆਉਣੀ ਹੈ, ਹੁਣ ਗੋਰੀ ਕਿੱਥੋਂ ਹੋ ਜੂਗੀ?
कौन है ये लोग? कहां से आते हैं ये?
ਨਹੀਂ ਤਾਂ ਇੱਦਾਂ ਕਰਿਆ ਕਰ, ਜਦੋਂ ਪਤਾ ਹੁੰਦਾ ਵੀ ਹੁਣ ਅਸੀਂ ਵਲੌਗ ਸ਼ੂਟ ਕਰਨਾ, ਉਦੋਂ ਤੂੰ ਆਹ ਭਈਏ ਰਾਣੀ ਤੋਂ ਨਾ ਮੇਕਅਪ ਕਰਵਾ ਲਿਆ ਕਰ। ਆਪਦੇ ਵੀ ਤਾਂ ਥੱਪਦੀ ਆ ਤੇ ਥੋੜ੍ਹਾ ਜਿਹਾ ਤੇਰੇ ਥੱਪ ਦਿਆ ਕਰੂਗੀ। ਚੱਲ ਇਸੇ ਬਹਾਨੇ ਨਾਲ ਹੀ ਤੇਰਾ ਰੰਗ ਸਾਫ਼ ਲੱਗਿਆ ਕਰੂਗਾ।
ਮੈਂ ਹਮੇਸ਼ਾ ਦਸ ਹਜ਼ਾਰ ਤੋਂ ਨਾ ਉਹ ਗਾਇਸ ਦਸ ਵੀਹ ਹਜ਼ਾਰ ਪੰਦਰਾਂ ਤੋਂ ਤਾਂ ਮੈਂ ਉੱਪਰ ਹੀ ਜਾਂਦੀ ਆ।
ਵਿਆਹ ਦੀ ਟੈਨਸ਼ਨ ਨਹੀਂ ਹੁੰਦੀ।
ਮੈਂ ਲੈਣਾ ਵੀ ਕੁਛ ਨਹੀਂ ਹੁੰਦਾ, ਮੈਂ ਬਸ ਛੋਟਾ ਮੋਟਾ ਸਮਾਨ ਲੈਣਾ ਹੁੰਦਾ, ਉੱਥੇ ਹੀ ਇੰਨੇ ਪੈਸੇ ਖਰਚ ਹੋ ਜਾਂਦੇ।
ਪੰਦਰਾਂ ਤੋਂ ਉੱਪਰ ਜਾਂਦੀ ਹੈ।
ਗੱਪ ਬਾਹਲਾ ਵੱਡਾ ਸੈੱਟ ਤਾਂ ਊਂ ਭਲਾਂ ਦੀ ਪੰਜ ਸੌ ਦਾ ਸੂਟ ਪਾਉਂਦੀ ਹੋਵੇ ਤਾਂ ਵਲੌਗ 'ਚ ਦੱਸਣਾ ਤਾਂ ਸੀਗਾ ਨਾ ਵੀ ਹਾਂ ਮੈਂ ਇੰਨੇ ਪੈਸੇ ਖਰਚ ਕਰਦੀ ਹਾਂ। ਲਓ ਜੀ, ਇਹਨਾਂ ਦਾ ਬਕਵਾਸ ਕੰਟੈਂਟ ਹੋ ਗਿਆ ਖਤਮ। ਤੇ ਮੈਨੂੰ ਲੱਗਾ ਸੀ ਵੀ ਇਹ ਦੋ ਢਾਈ ਮਹੀਨਿਆਂ ਬਾਅਦ ਵਾਪਿਸ ਆਏ ਆ ਤੇ ਥੋੜ੍ਹੀਆਂ ਜਿਹੀਆਂ ਇਮੋਸ਼ਨਲ ਗੱਲਾਂ ਕਰਨਗੇ, ਆਪਦੇ ਬੇਬੀ ਬਾਰੇ ਦੱਸਣਗੇ, ਪਰ ਇਹਨਾਂ ਨੇ ਤਾਂ ਆਪਦੇ ਬੇਬੀ ਦਾ ਜ਼ਿਕਰ ਕਰਨਾ ਜ਼ਰੂਰੀ ਨਹੀਂ ਸਮਝਿਆ। ਇਹਨਾਂ ਨੂੰ ਤਾਂ ਇਹ ਫਿਕਰ ਪਈ ਵੀ ਸੀ ਵੀ ਮੇਰੇ ਸੂਟ ਸੋਹਣਾ ਲੱਗੂਗਾ ਕਿ ਲਹਿੰਗਾ, ਮੇਰਾ ਰੰਗ ਕਾਲਾ ਗੋਰਾ ਕਿਵੇਂ ਲੱਗੂਗਾ। ਬਸ ਇਹਨਾਂ ਦੇ ਮਾਈਂਡ 'ਚ ਤਾਂ ਇਹ ਗੱਲਾਂ ਚੱਲਦੀਆਂ ਪਈਆਂ। ਹਾਂਜੀ ਗਾਇਜ਼, ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।